ਕਿਆ ਨਾਮ ਹੈ ਜੀ?
ਮੇਰਾ ਤਿਲਕਰਾਜ ਪੰਮਾ ਜੀ।
ਪੰਮਾ ਜੀ, ਅੱਜ ਤੁਸੀਂ ਸਤਲੁਜ ਦਰਿਆ ਦੇ ਵਿੱਚੋਂ ਵਿੱਚ ਪਹੁੰਚ ਕੇ ਕੀ ਕਾਰਵਾਈ ਹੋ ਗਈ ਇਹੋ ਜਿਹੀ ਵੀ ਕੀ ਕਰਨਾ ਪੈ ਗਿਆ, ਤੁਸੀਂ ਪਹੁੰਚ ਗਏ ਹੋ?
ਸਰ, ਕਰਨਾ ਤਾਂ ਇਹ ਪੈ ਗਿਆ, ਸਾਡੀ ਆਨੰਦਪੁਰ ਦੀ ਮਾਈਨਿੰਗ ਦੀ ਆੜ 'ਚ ਹੀ ਨਹੀਂ ਸਾਡੀਆਂ ਜ਼ਮੀਨਾਂ ਖਾ ਲਈਆਂ। ਔਰ ਜਦ ਅਸੀਂ ਖੇਤੀ ਆ ਕੇ ਆਪਣੇ ਖੇਤ ਦੇਖਿਆ ਕਿ ਇਹਦੇ ਨਹੀਂ 40-40 ਫੁੱਟ ਡੂੰਘੇ ਟੋਏ ਪਾਤੇ ਜੀ। ਆੜ ਆਨੰਦਪੁਰ ਸਾਹਿਬ ਦੀ ਹੈ, ਮਾਈਨਿੰਗ ਆਨੰਦਪੁਰ ਸਾਹਿਬ 'ਚ ਵੱਜ ਰਹੀ, ਹੋਰ ਇਹ ਚੱਕ ਹੋ ਰਹੇ ਸਾਡੇ ਖੇਤ। ਅਸੀਂ ਸਾਨੂੰ ਹੁਣ ਅਸੀਂ ਤਾਂ ਹੁਣ ਇੱਥੇ ਜੇ ਨਾ ਹੀ ਸਾਡਾ ਪੁਲ ਪੱਟਿਆ ਤਾਂ ਅਸੀਂ ਤਾਂ ਇੱਥੇ ਹੀ ਮਰ ਕੇ ਸ਼ਹੀਦੀ ਦੇਵਾਂਗੇ। ਅਸੀਂ ਨਹੀਂ ਜਾਂਦੇ ਇੱਥੇ ਤੰਬੂ ਲਾ ਕੇ ਬੈਠੇ, ਰਾਤ ਨੂੰ ਦੇਖ ਲੈ ਕੌਣ ਮਾਰਦਾ, ਮਰ ਜਾਵਾਂਗੇ, ਕੋਈ ਗੱਲ ਨਹੀਂ, ਆਪਣੀ ਜ਼ਮੀਨ 'ਤੇ ਸਾਡੇ ਜ਼ਮੀਨਾਂ ਨੇ, ਅਸੀਂ ਤਾਂ ਕੀ ਕਰਾਂਗੇ।
ਤੇ ਪਿੰਡ ਵਾਸੀ ਨਾਲ ਨੇ?
ਆ ਪਿੰਡ ਵਾਸੀ ਤੇ ਆਪਾਂ ਚਾਰ ਪਿੰਡਾਂ ਦੇ ਬੰਦੇ ਆ ਜੀ, ਭੈਣੀ ਦੇ, ਗੋਬਿੰਦਪੁਰ ਬੇਲੇ ਦੇ, ਅਮਰ ਬੇਲੇ ਦੇ, ਥਾਣੇ ਦੇ ਸਾਰੇ ਬੰਦੇ ਨਾਲ ਹੈ ਜੀ। ਹਾਂਜੀ।
ਵਿਧਾਇਕ ਸਾਹਿਬ ਤੋਂ ਕਿਹੋ ਜਿਹਾ ਵਿਸ਼ਵਾਸ ਹੈ ਵੀ ਉਹ ਕਹਿੰਦੇ ਸਖਤ ਕਾਰਵਾਈ ਕਰੋ?
ਵਿਧਾਇਕ ਸਾਹਿਬ ਤਾਂ ਕਹਿੰਦੇ ਤੁਸੀਂ ਜੋ ਗੈਰ ਕਾਨੂੰਨੀ ਕੰਮ ਹੋ ਰਿਹਾ ਉਹਨੂੰ ਬੰਦ ਕਰਾਓ। ਹਾਂ, ਕੋਈ ਲਿਹਾਜ਼ ਨਹੀਂ।
ਯਾਨੀ ਕਿ ਵਿਧਾਇਕ ਸਾਹਿਬ ਵੀ ਆਪਣੇ ਹਲਕੇ 'ਚ ਨਹੀਂ ਹੈ?
ਹਾਂ, ਇਹ ਅਨੰਦਪੁਰ ਸਾਹਿਬ ਦੇ ਹਲਕੇ ਦੀ ਆੜ 'ਚ ਹੋਰ ਨੁਕਸਾਨ ਸਾਡਾ ਕਰ ਰਹੇ।
ਰੋਪੜ ਦਾ।
ਹਾਂ, ਨੁਕਸਾਨ ਕਰ ਰਹੇ ਉੱਪਰ ਦਾ ਨੋ। ਸਾਡੇ ਜਿਹੜੇ ਕਈ ਸਾਡੇ ਧੜੰਮ ਚੌਧਰੀ ਹੈ, ਲੜੂ ਫਿਰਦੇ ਚੌਧਰੀ ਬਣੀ, ਉਹ ਸਾਡੇ ਐਮਐਲਏ ਬਦਨਾਮ ਕਰ ਰਹੇ। ਹਾਂਜੀ।
ਨਾਗਰਾ ਸਾਹਿਬ, ਅੱਜ ਸਤਲੁਜ ਦਰਿਆ ਦੇ ਵਿੱਚ ਪਹੁੰਚਣਾ ਪੈ ਗਿਆ, ਕੀ ਕਾਰਨ ਹੋ ਗਿਆ?
ਅੱਜ ਜਿਹੜਾ ਅਮਰਪੁਰ ਬੇਲਾ ਨਿਵਾਸੀ ਔਰ ਜਿਹੜਾ ਗੋਬਿੰਦਪੁਰ ਬੇਲਾ ਨਿਵਾਸੀ ਹੈ, ਇਹ ਜਿਹੜਾ ਨਜਾਇਜ਼ ਮਾਈਨਿੰਗ ਦੀ ਜਿਹੜੀ ਭੇਟ ਇਹਨਾਂ ਦਾ ਕੁਝ ਜਿਹੜਾ ਹਿੱਸਾ ਚੜ੍ਹਿਆ ਹੈ, ਇਹਦੇ ਸੰਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਮਿਲੀਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਆ। ਸੋ ਇੱਥੇ ਆ ਕੇ ਜਿਹੜਾ ਆਪਾਂ ਦੇਖਿਆ ਕਿ ਇੱਕ ਦੋ ਦਿਨਾਂ ਚੋਂ ਇੱਕ ਸਾਡੇ ਇਲਾਕੇ ਦਾ ਵੱਡਾ ਸਮਾਜ ਸੇਵੀ ਆਪਣੇ ਆਪ ਨੂੰ ਬਣਿਆ ਫਿਰਦਾ, ਉਹ ਕੁਝ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ ਕਿ ਰੋਪੜ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਸਰਕਾਰ ਦੀ ਸ਼ਹਿ ਤੇ ਹੋ ਰਹੀ ਹੈ। ਪਰ ਜਦ ਮੌਕੇ ਤੇ ਆ ਕੇ ਅਸੀਂ ਇੱਥੇ ਆ ਕੇ ਤਫਤੀਸ਼ ਕੀਤੀ, ਮੌਕੇ ਤੇ ਮਾਈਨਿੰਗ ਵਿਭਾਗ ਉਹ ਜਿਹੜੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ, ਤਾਂ ਜਿਹੜੀ ਇਹ ਮਾਈਨਿੰਗ ਹੈ ਇਹ ਸਾਡੇ ਰੋਪੜ ਹਲਕੇ ਨਾਲ ਸੰਬੰਧਿਤ ਨਹੀਂ ਹੈ, ਇਹ ਅਨੰਦਪੁਰ ਸਾਹਿਬ ਨਾਲ ਸੰਬੰਧਿਤ ਏਰੀਆ ਹੈ ਸਾਰਾ ਹੀ ਟੋਟਲੀ। ਪਰ ਫਿਰ ਵੀ ਜਿਹੜਾ ਸਾਡੇ ਨਾਲ ਲੱਗਦੇ ਜਿਹੜੇ ਅਮਰਪੁਰ ਬੇਲਾ, ਜਿਹੜਾ ਗੋਬਿੰਦਪੁਰ ਵਾਸ ਹੈ, ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਪਿੰਡ ਦਾ ਨੁਕਸਾਨ ਹੋ ਸਕਦਾ। ਅਸੀਂ ਇਹ ਪਿੰਡ ਦੇ ਨਾਲ ਖੜ੍ਹੇ ਹਾਂ, ਇਹ ਲੋਕ ਸਾਡੇ ਨਾਲ ਇੱਥੇ ਪਹੁੰਚੇ ਆ। ਸੋ ਇਸ ਸੰਬੰਧ ਦੇ ਵਿੱਚ ਜਿਹੜਾ ਆਰਜੀ ਪੁਲ ਪਾ ਕੇ ਇਸ ਪਿੰਡ ਦੀ ਸਾਈਡ ਨੂੰ ਜਿਹੜੀ ਸੰਨ ਲਾਈ ਜਾ ਰਹੀ ਸੀ, ਉਹਨੂੰ ਆਪਾਂ ਅੱਜ ਹੀ ਜਿਹੜਾ ਪੁਲ ਆਰਜੀ ਬਣਾਇਆ, ਇਹਨੂੰ ਮੌਕੇ ਤੇ ਚੁਕਵਾ ਕੇ ਤਾਂ ਹੀ ਅਸੀਂ ਇੱਥੋਂ ਜਾਣਾ ਹੈ। ਜਿਹੜੇ ਸਮਾਜ ਸੇਵੀ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਬੜਾ ਸੁੱਖ ਮਾਣਿਆ, ਤੁਸੀਂ ਇਹ ਜਿਹੜੀ ਤੁਹਾਡੇ ਹੀ ਭੇਟ ਕੀਤੀ ਵੀ ਜਿਹੜੀ ਹੈ ਇਹ ਦੁਰਦਸ਼ਾ ਲੋਕ ਸਾਡੇ ਭੋਗ ਰਹੇ ਆ, ਅਸੀਂ ਵੀ ਭੋਗ ਰਹੇ ਆ। ਤੁਸੀਂ ਨਾ ਉਸ ਸਰਕਾਰਾਂ 'ਚ ਨਾ ਤੁਸੀਂ ਅੱਜ ਵੀ ਸਿਰਫ ਆਪਣੀਆਂ ਰੋਟੀਆਂ ਸੇਕਣ ਦਾ ਹੀ ਕੰਮ ਕਰਦੇ ਆ। ਤੁਸੀਂ ਜਿਹੜਾ ਰਿਐਲਿਟੀ ਹੈ, ਜਿਹੜੀ ਸੱਚਾਈ ਹੈ, ਉਹ ਲੋਕਾਂ ਸਾਹਮਣੇ ਲਿਆਇਆ ਕਰੋ। ਐਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਬਿਲਕੁਲ ਜੋ ਉਹ ਤੁਹਾਡੀ ਸੋੜੀ ਸੋਚ ਹੈ, ਉਹ ਬਿਲਕੁਲ ਹੋਣਾ ਨਹੀਂ ਚਾਹੀਦਾ। ਤੁਸੀਂ ਜਿਹੜੇ ਚੰਗੀ ਜਿਹੜੀ ਰਾਜਨੀਤੀ ਕਰੋ, ਉਹ ਲੋਕਾਂ ਨੂੰ ਵੀ ਪਸੰਦ ਆਉਂਦੀ ਹੈ, ਜਾਂ ਇੱਦਾਂ ਦੀ ਘਟੀਆ ਰਾਜਨੀਤੀ ਲੋਕ ਪਸੰਦ ਨਹੀਂ ਕਰਦੇ ਹੈਗੇ।
ਕਾਰਵਾਈ ਦੇ ਲਈ।
ਬਿਲਕੁਲ ਜੀ, ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਇੱਥੇ ਪਹੁੰਚੇ ਆ। ਉਹਨਾਂ ਅਸੀਂ ਅੱਜ ਐਮਐਲਏ ਦਿਨੇਸ਼ ਚੱਡਾ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਇੱਥੇ ਪਹੁੰਚੇ ਆ। ਸੋ ਅਸੀਂ ਜਿਹੜੇ ਇਹ ਇੱਥੇ ਨਜਾਇਜ਼ ਮਾਈਨਿੰਗ ਚੱਲਦੀ ਆ, ਇਹਦਾ ਬਿਲਕੁਲ ਅਸੀਂ ਜਿਹੜਾ ਕੰਮ ਰੋਕਣ ਵਾਸਤੇ ਆਏ ਆ। ਰੋਪੜ ਹਲਕੇ ਨਾਲ ਸੰਬੰਧਿਤ ਏਰੀਏ 'ਚ ਨਾ ਪਹਿਲਾਂ ਐਮਐਲਏ ਸਾਹਿਬ ਨੇ ਮਾਈਨਿੰਗ ਹੋਣ ਦਿੱਤੀ, ਅੱਜ ਵੀ ਅਸੀਂ ਪਹਿਰਾ ਦਿੱਤਾ ਦੇਵਾਂਗੇ, ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ। ਜਦੋਂ ਵੀ ਕਦੇ ਗੈਰ ਕਾਨੂੰਨੀ ਮਾਈਨਿੰਗ ਦੇ ਜਿਹੜੇ ਗੁੰਡੇ ਆ, ਉਹਨੀ ਕੋਸ਼ਿਸ਼ ਕੀਤੀ ਆ, ਆਪਾਂ ਉਹਨਾਂ ਦੇ ਮੂਹਰੇ ਜਿਹੜਾ ਹਿੱਕ ਡਾਹ ਕੇ ਖੜੇ ਆ। ਐਮਐਲਏ ਸਾਹਿਬ ਦਿਨ ਰਾਤ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰਦੇ ਰਹਿਣਗੇ।
ਰੋਪੜ ਹਲਕੇ 'ਚ ਬਿਲਕੁਲ ਮਾਈਨਿੰਗ ਨਹੀਂ ਹੈ ਇਹ?
ਨਹੀਂ, ਬਿਲਕੁਲ ਨਹੀਂ ਜੀ। ਤੁਸੀਂ ਇੱਥੇ ਮੌਕੇ ਤੇ ਪ੍ਰਸ਼ਾਸਨ ਖੜਾ, ਤੁਸੀਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਆ। ਪ੍ਰਸ਼ਾਸਨ ਨੇ ਰੈਵਨਿਊ ਡਿਪਾਰਟਮੈਂਟ ਤੋਂ ਜਿਹੜੀ ਤੁਹਾਨੂੰ ਰਿਪੋਰਟ ਲੈ ਕੇ ਦੇ ਦੇਣੀ ਹੈ। ਇਹ ਅੱਜ ਹੀ ਜਿਹੜੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਹੋਈ ਹੈ, ਉਹ ਤੇ ਪਰਚਾ ਵੀ ਅੱਜ ਹੀ ਹੋਊਗਾ। ਉਹ ਜਿਹੜਾ ਨਜਾਇਜ਼ ਮਾਈਨਿੰਗ ਵਾਸਤੇ ਆਰਜੀ ਪੁਲ ਬਣਾਇਆ, ਇਹ ਵੀ ਹੁਣ ਆਈ ਤੁਹਾਨੂੰ ਘੰਟੇ ਦੇ ਵਿੱਚ ਹੀ ਜਿਹੜਾ ਚੱਕ ਕੇ ਜਿਹੜੀ ਆਪਣੇ ਲੋਕਾਂ ਨੂੰ ਜਿਹੜੀ ਰਾਹਤ ਦੇਵਾਂਗੇ।